ਪੰਜਾਬ ਦੇ ਮਸ਼ਹੂਰ Kulhad Pizza Couple ਨੇ ਇੰਗਲੈਂਡ ਪਹੁੰਚ ਕੇ ਕੀਤੀ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ।
ਕੱਲ ਅਸੀਂ ਰਾਤੀ ਇੱਥੇ ਆਏ ਸੀਗੇ ਤੇ ਅੱਜ ਪਹਿਲਾ ਦਿਨ ਹੈ ਤੇ ਕਹਿੰਦੇ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਤਾਂ ਚਾਹੀਦੀ ਹੈ ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਹਾਂ। ਸਾਊਥਹਾਲ ਗੁਰਦੁਆਰਾ ਸਾਹਿਬ ਹੈ।
Sehaj arora ਨੇ ਆਪਣੇ ਨਵੇਂ ਬਲੌਗ ਦੇ ਨਾਲ ਕੀਤੀ ਇਸ ਗੱਲ ਦੀ ਪੁਸ਼ਟੀ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦਾ ਮਸ਼ਹੂਰ Kulhad Pizza Couple, ਜਿਹੜਾ ਕਿ ਅਕਸਰ ਵਿਵਾਦਾਂ ਵਿੱਚ ਫਸਿਆ ਰਹਿੰਦਾ ਹੈ, ਫਿਲਹਾਲ ਉਹ ਹੁਣ ਭਾਰਤ ਛੱਡ ਕੇ ਇੰਗਲੈਂਡ ਸ਼ਿਫਟ ਹੋ ਗਿਆ ਹੈ। ਇਸ ਗੱਲ ਦੀ ਪੁਸ਼ਟੀ sehaj arora ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਲੌਗ ਸ਼ੇਅਰ ਕਰਕੇ ਕੀਤੀ ਗਈ ਹੈ, ਜਿਸ ਵਿੱਚ ਉਹ ਆਪਣੇ ਪੂਰੇ ਪਰਿਵਾਰ ਦੇ ਸਮੇਤ ਸਾਊਥਹਾਲ ਦੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਦੇ ਦਿਖਾਈ ਦੇ ਰਹੇ ਹਨ। ਇਸ ਵਿੱਚ ਹੀ sehaj arora ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਮੰਨਣਾ ਹੈ ਕਿ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕ ਕੇ ਕੀਤੀ ਜਾਵੇ, ਜਿਸ ਦੇ ਸੰਬੰਧ ਵਿੱਚ sehaj arora ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਇੰਗਲੈਂਡ ਦਾ ਪਹਿਲਾ ਬਲੌਗ ਸ਼ੇਅਰ ਕੀਤਾ ਹੈ, ਜਿਸ ਦੇ ਵਿੱਚ ਉਹ ਆਪਣੇ ਬੱਚੇ ਦੇ ਸਮੇਤ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਦੇ ਦਿਖਾਈ ਦੇ ਰਹੇ ਹਨ।
ਤੇ Uk ਦੇ ਵਿੱਚ ਆਪਣਾ ਹੈਗਾ ਅੱਜ ਪਹਿਲਾ ਦਿਨ। ਕੱਲ ਅਸੀਂ ਰਾਤੀ ਇੱਥੇ ਆਏ ਸੀਗੇ ਤੇ ਅੱਜ ਪਹਿਲਾ ਦਿਨ ਹੈ ਤੇ ਕਹਿੰਦੇ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਤਾਂ ਚਾਹੀਦੀ ਹੈ ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਹਾਂ। ਸਾਊਥਹਾਲ ਗੁਰਦੁਆਰਾ ਸਾਹਿਬ ਹੈ ਤੇ ਵਾਰਿਸ ਨਾਲ ਤੁਸੀਂ ਪਹਿਲੇ ਮਿਲੋ। ਵਾਰਿਸ ਰੂਪ,
ਹੈਲੋ ਕਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ ਕਰੋ।
ਇਹ ਥੋੜਾ ਵੈਦਰ ਕਰਕੇ ਥੋੜਾ ਜਿਹਾ ਇਹਨੂੰ ਕੋਲਡ ਹੋ ਗਿਆ।
ਹੂੰ ਥੋੜਾ ਠੰਡ ਦਾ ਮੌਸਮ ਹੈ ਤੇ ਤਾਂ ਕਰਕੇ ਇਹਨੂੰ ਥੋੜੀ ਜਿਹੀ ਠੰਡ ਲੱਗ ਗਈ ਹੋਈ ਹੈ ਤੇ ਮੈਡੀਸਿਨਸ ਵਗੈਰਾ ਅਸੀਂ ਇਹਦੇ ਨਾਲ ਲੈ ਕੇ ਆਏ ਸੀਗੇ। ਤਾਂ ਆਪਾਂ ਗੁਰੂ ਘਰ ਆ ਚੁੱਕੇ ਹਾਂ। ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਗੁਰੂ ਘਰ ਦੀ ਪਾਰਕਿੰਗ ਹੈ ਇਹ ਸਾਰੀਆਂ ਗੱਡੀਆਂ ਫੁੱਲ ਹੈ, ਮਤਲਬ ਇੰਨੀ ਸੰਗਤ ਹੋਏਗੀ ਅੰਦਰ?
ਜੀ। ਜੀ ਬਿਲਕੁਲ।
ਅੱਛਾ ਜੀ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ
ਸਾਊਥ ਹਾਲ।
ਸਾਊਥ ਹਾਲ।
ਇਹਦੇ ਨਾਲ ਹੀ ਟ੍ਰੇਨ ਸਟੇਸ਼ਨ ਆ, ਉੱਥੇ ਪੰਜਾਬੀ ਦੇ ਵਿੱਚ ਲਿਖਿਆ ਹੈ ਸਾਊਥ ਹਾਲ।
Uk. ਅੱਛਾ।
ਹੋਈਆਂ ਸੰਗਤਾਂ ਦੀਆਂ।